ਹਾਂਜੀ, ਬਹੁਤ ਸੋਹਣੀ ਪਾਰਟੀ ਵੇਅਰ ਕਲੈਕਸ਼ਨ ਆਈ ਹੈ ਜੀ। ਪਿਓਰ ਮਡਾਲ ਦੇ ਵਿੱਚ ਹੈ ਸੂਟ। ਦੇਖੋ ਜੀ, ਬਹੁਤ ਸੋਹਣੇ ਆਰੀ ਵਰਕ ਹੈ। ਪਾਰਟੀ ਵੇਅਰ ਸੂਟ ਦੇ ਵਿੱਚ ਸੂਟ ਆਏ ਨੇ ਜੀ। ਡਿਜ਼ਾਈਨ ਬਹੁਤ ਪਿਆਰੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚਲੋ। ਆਰਡਰ ਪਲੇਸ ਸਿਰਫ WhatsApp ਤੇ ਕਰਨਾ ਜੀ। ਪਲੇਨ ਬਾਟਮ ਹੈ, ਤਿੰਨ ਮੀਟਰ, ਢਾਈ ਮੀਟਰ ਸ਼ਰਟ, ਢਾਈ ਮੀਟਰ ਦੁਪੱਟਾ ਫੈਂਸੀ। ਬਹੁਤ ਸੋਹਣਾ ਮਡਾਲ ਮਸਲੀਨ ਦਾ ਦੁਪੱਟਾ ਜੀ। ਕਲਰ ਡਿਜ਼ਾਈਨ ਦਿਖਾਓ ਜੀ। ਜਲਦੀ ਜਲਦੀ ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਦੇਖੋ, ਬਹੁਤ ਸੋਹਣੇ ਸੋਹਣੇ ਕਲਰ ਆ ਗਏ। ਨੇਵੀ ਕਲਰ ਦੇ ਵਿੱਚ ਹੈ ਜੀ ਇਹ। ਬਹੁਤ ਸੋਹਣਾ ਦੁਪੱਟਾ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਆਈ ਹੈ। ਅਹ ਜਲਦੀ ਜਲਦੀ ਬੁੱਕ ਕਰੀ ਚਲੋ ਜੀ। ਬਹੁਤ ਸੋਹਣੇ ਸੂਟ ਆਏ ਨੇ। ਡਿਜ਼ਾਈਨ ਦੀ ਬੈਸਟ ਡਿਜ਼ਾਈਨ ਨੇ ਜੀ। ਟੌਪ ਕਲਾਸ। ਗਿਆਰਾਂ ਸੌ ਪੰਜਾਹ ਦਾ ਰੇਟ ਆ, ਓਨਲੀ ਓਨਲੀ ਗਿਆਰਾਂ ਸੌ ਪੰਜਾਹ ਜੀ। ਪਾਰਟੀ ਵੇਅਰ ਮੋਡਲ ਦੇ ਵਿੱਚ ਹੈ ਜੀ। ਬਹੁਤ ਸੋਹਣੇ ਸੂਟ ਨੇ, ਟੌਪ ਕਲਾਸ ਜੀ। ਔਰ ਕਲਰ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਆਫਰ ਪ੍ਰਾਈਸ ਗਿਆਰਾਂ ਸੌ ਪੰਜਾਹ ਜੀ। ਆਫਰ ਪ੍ਰਾਈਸ ਓਨਲੀ ਗਿਆਰਾਂ ਸੌ ਪੰਜਾਹ ਰੁਪਏ ਦੇ ਵਿੱਚ ਹੈ ਜੀ। ਡਿਜ਼ਾਈਨ ਦੇਖੋ ਜੀ, ਅਲਟੀਮੇਟ ਡਿਜ਼ਾਈਨਿੰਗ ਆਈ ਹੈ। ਲਓ ਜੀ, ਨੈਕਸਟ ਦੇਖੋ ਜੀ। ਨੈਕਸਟ ਡਿਜ਼ਾਈਨ ਦੇ ਵਿੱਚ ਇਹ ਦੋ ਡਿਜ਼ਾਈਨ ਨੇ, ਚਾਰ ਚਾਰ ਕਲਰ ਨੇ। ਬਹੁਤ ਸੋਹਣੇ ਸੋਹਣੇ ਕਲਰ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚੱਲਿਓ ਜੀ। ਨੈਕਸਟ ਦੇਖੋ ਜੀ, ਫਰੋਜ਼ੀ ਕਲਰ ਦੇ ਵਿੱਚ ਆ ਗਿਆ ਜੀ। ਬਹੁਤ ਸੋਹਣੇ ਕਲਰ ਆਏ ਨੇ ਜੀ ਔਰ ਬਹੁਤ ਸੋਹਣੀ ਸਮਰ ਕਲੈਕਸ਼ਨ ਦੇ ਵਿੱਚ ਸੂਟ ਆ। ਪਾਰਟੀ ਵੇਅਰ ਸੂਟ ਨੇ ਜੀ। ਸਮਰ ਕਲੈਕਸ਼ਨ ਦੇ ਹਿਸਾਬ ਨਾਲ ਵਰਕ ਹੋਇਆ ਇਹਨਾਂ ਆਰੀ ਦਾ ਸਾਰਾ ਜੀ। ਨੈਕਸਟ ਦੇਖੋ ਜੀ, ਬਹੁਤ ਸੋਹਣੇ ਸੂਟ ਆਏ ਨੇ ਜੀ। ਗਿਆਰਾਂ ਸੌ ਪੰਜਾਹ ਦਾ ਰੇਟ ਹੈ ਜੀ। ਆਨਲਾਈਨ ਪੇਮੈਂਟ ਸ਼ਿਪਿੰਗ ਸੱਠ ਹੈ ਜੀ। ਕੈਸ਼ ਔਨ ਡਿਲੀਵਰੀ ਸ਼ਿਪਿੰਗ ਇੱਕ ਸੌ ਵੀਹ ਹੈ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਆਫਰ ਪ੍ਰਾਈਸ ਗਿਆਰਾਂ ਸੌ ਪੰਜਾਹ ਓਨਲੀ ਜੀ। ਬਹੁਤ ਸੋਹਣੇ ਡਿਜ਼ਾਈਨ ਨੇ ਜੀ। ਬਹੁਤ ਜ਼ਿਆਦਾ ਸੋਹਣੇ ਵਰਕ ਹੋਏ ਨੇ। ਆ ਦੇਖੋ ਜੀ, ਮੈਂ ਤੁਹਾਨੂੰ ਇੱਕ ਪੀਸ ਨੇੜੇ ਤੋਂ ਦਿਖਾਉਣਾ ਜੀ। ਬਹੁਤ ਸੋਹਣੇ ਆਈਟਮ ਆਈਆਂ ਨੇ ਜੀ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ।